ਮਲੇਰਕੋਟਲਾ ਦਰਗਾਹ ਦੇ ਵਿੱਚ ਚਾਦਰ ਚੜਾਉਣ ਗਿਆ ਇੱਕ ਨਿਹੰਗ ਸਿੰਘ ਜਦੋਂ ਲੱਗ ਪਿਆ ਉੱਚੀ ਉੱਚੀ ਰੋਣ, ਤੇ ਉਸ ਤੋਂ ਬਾਅਦ ਪੂਰੀ ਦਰਗਾਹ ਹੀ ਹਿੱਲ ਗਈ। ਦਰਗਾਹ ਦੇ ਵਿੱਚ ਮੌਜੂਦ ਜਿੰਨੇ ਵੀ ਲੋਕ ਸੀ, ਸਾਰੇ ਦੇਖ ਕੇ ਹੈਰਾਨ ਰਹਿ ਗਏ ਕਿ ਆਖਰਕਾਰ ਇਹ ਨਿਹੰਗ ਸਿੰਘ ਰੋ ਕਿਉਂ ਰਿਹਾ ਹੈ। ਜਿੱਥੇ ਆਪਾਂ ਕਹਿ ਦਿੰਦੇ ਹਾਂ ਕਿ ਨਿਹੰਗ ਸਿੰਘ ਕਿਤੇ ਹੋਰ ਮੱਥਾ ਟੇਕਣ ਨਹੀਂ ਜਾਂਦਾ, ਆਪਣੇ ਗੁਰੂ ਤੋਂ ਇਲਾਵਾ ਕਿਸੇ ਨੂੰ ਮੰਨਦਾ ਨਹੀਂ, ਪਰ ਅੱਜ ਨਿਹੰਗ ਸਿੰਘ ਦਰਗਾਹ 'ਤੇ ਆ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਕਿਉਂ ਰੋ ਰਿਹਾ ਸੀ? ਹਵਾ ਹੌਲੀ ਹੌਲੀ ਚੱਲ ਰਹੀ ਸੀ, ਸਵੇਰ ਦਾ ਸਮਾਂ ਸੀ। ਮਲੇਰਕੋਟਲੇ ਦੀ ਮਸ਼ਹੂਰ ਦਰਗਾਹ 'ਤੇ ਭੀੜ ਜਮ੍ਹਾਂ ਹੋਈ ਸੀ। ਹੱਥ ਵਿੱਚ ਨੀਲੀ ਚਾਦਰ ਫੜੇ ਇੱਕ ਨਿਹੰਗ ਸਿੰਘ ਹੌਲੀ ਹੌਲੀ ਦਰਗਾਹ ਵੱਲ ਵਧ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਸੀ, ਨਾ ਦੁੱਖ ਦੀ ਨਾ ਖੁਸ਼ੀ ਦੀ, ਪਰ ਕੋਈ ਅੰਦਰੋਂ ਉੱਠ ਰਹੀ ਸੀ ਤੜਫ। ਜਿਵੇਂ ਉਹ ਦਰਗਾਹ ਦੇ ਦਰ 'ਤੇ ਪਹੁੰਚਿਆ, ਉਸ ਦੇ ਹੱਥ ਕੰਬਣ ਲੱਗੇ। ਚਾਦਰ ਉਸਨੇ ਪਿਆਰ ਨਾਲ ਉੱਥੇ ਹੀ ਰੱਖਤੀ ਤੇ ਅਚਾਨਕ ਉੱਚੀ ਆਵਾਜ਼ ਵਿੱਚ ਰੋਣ ਲੱਗ ਪਿਆ। ਆਲੇ ਦੁਆਲੇ ਦੇ ਲੋਕ ਹੈਰਾਨ ਰਹਿ ਗਏ ਕਿ ਇਹ ਕੀ ਹੋਇਆ ਸਿੰਘ ਨੂੰ। ਉਹ ਜ਼ਮੀਨ 'ਤੇ ਡਿੱਗ ਪਿਆ ਤੇ ਕਹਿਣ ਲੱਗਾ ਕਿ ਹੇ ਮਾਲਕ, ਇੱਥੇ ਹੀ ਤਾਂ ਮੇਰਾ ਅੰਤ ਹੋਇਆ ਸੀ। ਮੈਂ ਹੀ ਹਾਂ ਜੋ ਉਸ ਪੀਰ ਦਾ ਮੁਰੀਦ ਸੀ। ਸਾਰੇ ਸਹਿਮ ਗਏ। ਕਿਸੇ ਨੇ ਪਾਣੀ ਦਿੱਤਾ, ਕਿਸੇ ਨੇ ਉਸ ਨੂੰ ਚੁੱਪ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਿਹੰਗ ਸਿੰਘ ਦੇ ਅੱਖਾਂ ਵਿੱਚ ਉਸ ਸਮੇਂ ਕੋਈ ਹੋਰ ਹੀ ਜਗਤ ਸੀ। ਉਸ ਦਾ ਨਾਮ ਸੀ ਬਾਬਾ ਸੁਖਦੇਵ ਸਿੰਘ। ਬਚਪਨ ਤੋਂ ਹੀ ਅਕਾਲੀ ਫੌਜ ਵਿੱਚ ਸੀ, ਘੋੜਸਵਾਰੀ, ਸ਼ਸਤਰ ਵਿੱਦਿਆ ਤੇ ਨਾਮ ਸਿਮਰਨ ਦਾ ਪ੍ਰੇਮੀ। ਪਰ ਇਸ ਦਿਨ ਉਹ ਆਮ ਤੌਰ 'ਤੇ ਨਹੀਂ ਆਇਆ ਸੀ। ਉਸ ਨੂੰ ਪਿਛਲੇ ਕੁਝ ਹਫ਼ਤਿਆਂ ਤੋਂ ਇੱਕ ਹੀ ਸੁਪਨਾ ਆਉਂਦਾ ਸੀ, ਇੱਕ ਪੁਰਾਣੀ ਹਵੇਲੀ, ਇੱਕ ਪੀਰ ਦੀ ਦਰਗਾਹ ਤੇ ਇੱਕ ਸ਼ਖਸ ਜੋ ਚਾਦਰ ਚੜਾਉਂਦਾ ਅਤੇ ਉੱਥੇ ਮੱਥਾ ਟੇਕਦਾ। ਜਦੋਂ ਮਲੇਰਕੋਟਲੇ ਪਹੁੰਚਿਆ ਤੇ ਇੱਕ ਮਿੰਟ ਇੱਕ ਹਵਾ ਦੀ ਖੁਸ਼ਬੂ ਜਿਵੇਂ ਕਿ ਜਾਣੀ ਪਹਿਚਾਣੀ ਲੱਗੀ। ਦਰਗਾਹ ਦੇ ਅੰਦਰ ਜਿਵੇਂ ਉਹ ਚਲਿਆ ਗਿਆ, ਇੱਕਦਮ ਉਸ ਨੂੰ ਸਭ ਕੁਝ ਯਾਦ ਆ ਗਿਆ। ਪਿਛਲੇ ਜਨਮ ਵਿੱਚ ਮੈਂ ਇੱਕ ਮੁਰੀਦ ਸੀ ਪੀਰ ਸਾਈਂ ਮਹਿਬੂਬ ਸ਼ਾਹ ਦਾ। ਮੈਂ ਹਰ ਸ਼ੁੱਕਰਵਾਰ ਇੱਥੇ ਚਾਦਰ ਚੜਾਉਂਦਾ ਸੀ। ਇੱਕ ਦਿਨ ਦਰਗਾਹ 'ਤੇ ਹਮਲਾ ਹੋਇਆ ਤਾਂ ਮੈਂ ਇਸੇ ਦਰ 'ਤੇ ਸ਼ਹੀਦ ਹੋ ਗਿਆ। ਅੱਜ ਅਕਾਲ ਪੁਰਖ ਨੇ ਮੈਨੂੰ ਸਿੱਖ ਜਨਮ ਦਿੱਤਾ, ਨਿਹੰਗ ਸਿੰਘ ਬਣਾਇਆ, ਤਾਂ ਮੈਂ ਉਸ ਪਰਿਵਾਰ ਦੀ ਥਾਂ ਆ ਸਕਾਂ। ਉਸ ਦੇ ਹੰਝੂ ਵਹਿੰਦੇ ਰਹੇ। ਜਮਾਤ ਦੇ ਬਜ਼ੁਰਗ ਨੇ ਨੇੜੇ ਆ ਕੇ ਕਿਹਾ, ਬਾਬਾ ਜੀ, ਤੁਹਾਡਾ ਇੱਥੇ ਆਉਣਾ ਕਿਸੇ ਇਤਫਾਕ ਨਹੀਂ, ਇਹ ਰੱਬ ਦੀ ਲੀਲਾ ਹੈ। ਉਹ ਉੱਠਿਆ, ਦਰਗਾਹ ਦੇ ਦਰ 'ਤੇ ਮੱਥਾ ਟੇਕਿਆ ਤੇ ਕਹਿਣ ਲੱਗਾ, ਹੁਣ ਪੀਰਾਂ ਦਾ ਮੁਰੀਦ ਨਹੀਂ, ਪਰ ਹਰ ਰੂਹ ਵਿੱਚ ਰੱਬ ਵੇਖਣ ਵਾਲਾ ਸਿੱਖ ਹਾਂ, ਜੋ ਇੱਥੇ ਵੀ ਹੈ ਅਤੇ ਉੱਥੇ ਵੀ ਹੈ। ਚਾਦਰ ਹੌਲੀ-ਹੌਲੀ ਹਵਾ ਦੇ ਵਿੱਚ ਝੂਲ ਰਹੀ ਸੀ। ਲੋਕਾਂ ਨੇ ਉਹ ਦਿਨ ਆਪਣੀ ਜ਼ਿੰਦਗੀ ਦਾ ਅਜਿਹਾ ਜਿਹਾ ਨਜ਼ਾਰਾ ਦੇਖਿਆ ਜੋ ਕਦੇ ਭੁੱਲ ਨਹੀਂ ਸਕਣਗੇ। ਇੱਕ ਨਿਹੰਗ ਸਿੰਘ ਦਾ ਪਿਛਲਾ ਜਨਮ, ਉਸ ਦੀ ਰੂਹ ਦਾ ਰੋਣਾ ਤੇ ਰੱਬ ਦੀ ਰਹਿਮਤ ਦਾ ਪ੍ਰਕਾਸ਼। ਹੁਣ ਤੁਸੀਂ ਇਸ ਵੀਡੀਓ ਬਾਰੇ ਤੁਹਾਡੇ ਵਿਚਾਰ ਕੀ ਨੇ? ਕਿ ਪਿਛਲਾ ਜਨਮ ਹੁੰਦਾ ਹੈ? ਕਿ ਪਿਛਲਾ ਜਨਮ ਨਿਹੰਗ ਸਿੰਘ ਨੂੰ ਸੱਚੀ ਯਾਦ ਆਇਆ ਜਾਂ ਫਿਰ ਇੱਕ ਕਹਾਣੀ ਹੈ? ਅਸੀਂ ਇਹ ਕਹਾਣੀ ਜੋ ਕਾਫੀ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਹੀ ਸੀ, ਉਹਨਾਂ ਸਰੋਤਾਂ ਤੋਂ ਲਈ ਹੈ। ਅਤੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ ਕੀ ਨੇ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਧੰਨਵਾਦ।